ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਕਹਾਣੀ ਦੇ ਸ਼ੁਰੂ ਵਿੱਚ ਹੀ ਮੈਂ ਤੁਹਾਨੂੰ ਦੱਸ ਦਿਆਂ ਕਿ ਆਸੇ-ਪਾਸੇ ਤੋਂ ਆਵਾਜ਼ਾਂ ਆ ਸਕਦੀਆਂ ਨੇ, ਥੋੜ੍ਹੀ ਡਿਸਟਰਬੈਂਸ ਤੁਹਾਨੂੰ ਹੋ ਸਕਦੀ ਆ, ਉਹਦੇ ਲਈ ਪਹਿਲਾਂ ਤੋਂ ਹੀ ਮਾਫੀ, ਕਿਉਂਕਿ ਮੇਰੇ ਮਾਈਕ ਆ ਜਿਹੜੇ ਉਹ ਬਿਲਕੁਲ ਖਰਾਬ ਹੋ ਗਏ ਆ ਤੇ ਮੈਂ ਨਵੇਂ ਮਾਈਕ ਲੈ ਕੇ ਆਉਣੇ ਆ। ਇਸ ਕਰਕੇ ਬਿਨਾਂ ਮਾਈਕ ਤੋਂ ਜਦੋਂ ਵੀ ਕਹਾਣੀ ਸੁਣਾਉਣੀ ਆ ਤਾਂ ਆਸੇ-ਪਾਸੇ ਦੀਆਂ ਜਿਹੜੀਆਂ ਆਵਾਜ਼ਾਂ ਨੇ ਉਹ ਮੋਬਾਈਲ ਜਲਦੀ ਕੈਪਚਰ ਕਰ ਲੈਂਦਾ ਗਾ। ਇਸ ਕਰਕੇ ਤੁਸੀਂ ਪਲੀਜ਼ ਅੱਜ ਦਾ ਦਿਨ ਮਾਫ ਕਰ ਦਿਓ। ਆਪਣੀ ਅੱਜ ਦੀ ਕਹਾਣੀ ਇੱਕ ਕੁੜੀ ਜਿਸ ਨੂੰ ਹੁਣੇ-ਹੁਣੇ ਨੌਕਰੀ ਮਿਲੀ ਆ, ਉਹ ਇੱਕ ਟੀਚਰ ਲੱਗੀ ਆ। ਉਮਰ ਉਹਦੀ 30 ਕੁ ਸਾਲ ਆ। ਪਹਿਲਾਂ ਉਹਨੇ ਬਹੁਤ ਐਗਜ਼ਾਮ ਦਿੱਤੇ ਪਰ ਉਹਨੂੰ ਨੌਕਰੀ ਨਹੀਂ ਸੀ ਮਿਲੀ। ਪ੍ਰਾਈਵੇਟ ਨੌਕਰੀ ਕਰਦੀ ਸੀ ਉਹ ਤੇ ਉਹ ਬੱਸ ਦੇ ਵਿੱਚ ਚੜ੍ਹਦੀ ਆ। ਉਹਨੂੰ ਡਰਾਈਵਿੰਗ ਨਹੀਂ ਆਉਂਦੀ ਸੀ, ਗੱਡੀ ਹੈਗੀ ਸੀ ਉਹਦੇ ਕੋਲ ਪਰ ਉਹਨੂੰ ਡਿਊਟੀ 'ਤੇ ਬਾਈ ਬੱਸ ਜਾਣਾ ਪੈਂਦਾ ਸੀ। ਉਹਦੀ ਡਿਊਟੀ ਦੂਰ ਸੀ ਥੋੜ੍ਹੀ ਵਾਟ ਤਾਂ ਚਲੋ ਇਹ ਸੀ ਵੀ ਉਹਨੂੰ ਸਕੂਟੀ ਵਗੈਰਾ ਆਉਂਦੀ ਸੀ, ਪਰ ਉਹਦੀ ਡਿਊਟੀ ਕਾਫੀ ਦੂਰ ਸੀ। ਇਸ ਕਰਕੇ ਫਿਰ ਉਹ ਬੱਸ ਦੇ ਵਿੱਚ ਬੈਠ ਜਾਂਦੀ ਸੀ ਸਵੇਰੇ ਜਲਦੀ ਅਤੇ ਆਪਣੇ ਜਿਹੜਾ ਸਕੂਲ ਦਾ ਟਾਈਮ ਸੀ ਉਸ ਟਾਈਮ ਨੂੰ ਉਹ ਆਪਣੀ ਡਿਊਟੀ 'ਤੇ ਹਾਜ਼ਰ ਹੋ ਜਾਂਦੀ ਸੀ। ਉਸ ਲੜਕੀ ਦਾ ਨਾਮ ਰੀਨਾ ਹੁੰਦਾ। ਰੀਨਾ ਅੱਜ ਵੀ ਰੋਜ਼ ਦੀ ਤਰ੍ਹਾਂ ਬੱਸ ਦੇ ਵਿੱਚ ਬਹਿੰਦੀ ਆ। ਬੱਸ ਦੇ ਵਿੱਚ ਬੈਠੀ ਉਹਨੂੰ ਕਈ ਵਾਰ ਨੀਂਦ ਆ ਜਾਂਦੀ ਆ। ਬੱਸ ਜਗ੍ਹਾ ਜਗ੍ਹਾ 'ਤੇ ਰੁਕਦੀ ਆ, ਹੋਰ ਸਵਾਰੀਆਂ ਚੜ੍ਹਦੀਆਂ, ਦਿਨ ਥੋੜ੍ਹਾ ਜਿਹਾ ਚੜ੍ਹਨਾ ਸ਼ੁਰੂ ਹੋ ਜਾਂਦਾ। ਰੀਨਾ ਆਪਣੀ ਸੀਟ 'ਤੇ ਠੀਕ ਜਿਹੇ ਹੋ ਕੇ ਬਹਿ ਜਾਂਦੀ ਆ ਅਤੇ ਉਹ ਆਪਣਾ ਮੋਬਾਈਲ ਕੱਢ ਲੈਂਦੀ ਆ। ਇੰਨੇ ਨੂੰ ਹੋਰ ਕਾਫੀ ਸਵਾਰੀਆਂ ਬੱਸ ਦੇ ਵਿੱਚ ਚੜ੍ਹਦੀਆਂ ਨੇ। ਰੋਜ਼ ਦਾ ਹੀ ਇਹ ਹਾਲ ਸੀ, ਬੱਸ ਭਰ ਜਾਂਦੀ ਸੀ ਸਵਾਰੀਆਂ ਦੀ, ਕਿਉਂਕਿ ਸਵੇਰੇ ਸਵੇਰੇ ਕੰਮਾਂ 'ਤੇ ਜਾਣ ਵਾਲੇ ਲੋਕ ਆਪਣੇ ਘਰੋਂ ਨਿਕਲਦੇ ਸੀ। ਤਾਂ ਉਹਦੀ ਸੀਟ 'ਤੇ ਨਾਲ ਆ ਕੇ ਨਾ ਇੱਕ ਮੁੰਡਾ ਬਹਿ ਜਾਂਦਾ। ਉਹ ਮੁੰਡਾ 35 ਕੁ ਸਾਲ ਦਾ ਹੁੰਦਾ ਅਤੇ ਉਹਦੇ ਹੱਥ ਦੇ ਵਿੱਚ ਇੱਕ ਟਿਫਨ ਹੁੰਦਾ। ਇਸ ਤਰ੍ਹਾਂ ਲੱਗਦਾ ਕਿ ਜਿਵੇਂ ਉਹ ਕਿਤੇ ਮਜ਼ਦੂਰੀ ਕਰਨ ਚੱਲਿਆ ਹੋਵੇ। ਅਕਸਰ ਜਦੋਂ ਨੌਜਵਾਨ ਮਜ਼ਦੂਰੀ ਕਰਨ, ਕੋਈ ਵੀ ਬੰਦਾ ਮਜ਼ਦੂਰੀ ਕਰਨ ਜਾਂਦਾ ਤਾਂ ਉਹਦੇ ਹੱਥ ਵਿੱਚ ਟਿਫਨ ਹੁੰਦਾ ਰੋਟੀ ਵਾਲਾ। ਚਲੋ ਉਹ ਟਿਫਨ ਉਹ ਹੇਠਾਂ ਰੱਖ ਲੈਂਦਾ ਟਿਫਨ ਵਾਲਾ ਥੈਲਾ ਅਤੇ ਠੀਕ ਜਿਹੇ ਹੋ ਕੇ ਬਹਿੰਦਾ। ਰੀਨਾ ਆਪਣੇ ਮੋਬਾਈਲ 'ਚ ਵਿਅਸਤ ਸੀ ਅਤੇ ਉਹਦਾ ਧਿਆਨ ਨਹੀਂ ਸੀ। ਥੋੜ੍ਹੀ ਦੂਰ ਜਦੋਂ ਬੱਸ ਜਾਂਦੀ ਆ ਅਤੇ ਉਹ ਆਸੇ-ਪਾਸੇ ਵੇਖਦੀ ਆ, ਫੋਨ ਤੋਂ ਆਪਣਾ ਧਿਆਨ ਹਟਾਉਂਦੀ ਆ, ਤਾਂ ਜਿਹੜਾ ਨਾਲ ਮੁੰਡਾ ਬੈਠਾ ਹੁੰਦਾ ਉਹਨੂੰ ਦੇਖ ਕੇ ਉਹ ਹੈਰਾਨ ਰਹਿ ਜਾਂਦੀ ਆ, ਕਿਉਂਕਿ ਉਹ ਮੁੰਡਾ ਕੋਈ ਹੋਰ ਨਹੀਂ, ਉਹਦਾ ਹੀ ਤਲਾਕਸ਼ੁਦਾ ਪਤੀ ਹੁੰਦਾ। ਉਹ ਉਹਦੇ ਵੱਲ ਵੇਖਦੀ ਆ, ਪਰ ਉਹ ਕਿਸੇ ਡੂੰਘੀਆਂ ਸੋਚਾਂ ਦੇ ਵਿੱਚ ਗੁਆਚਿਆ ਹੁੰਦਾ, ਉਹ ਨਹੀਂ ਵੇਖਦਾ ਵੀ ਮੇਰੇ ਨਾਲ ਕੌਣ ਬੈਠਾ।
ਰੀਨਾ ਉਹਦੇ ਵੱਲ ਵੇਖਦੀ ਆ ਤੇ ਉਹਨੂੰ ਕਹਿੰਦੀ ਆ, ਰਾਮ। ਜਦੋਂ ਰਾਮ ਕਹਿੰਦੀ ਆ ਤੇ ਰਾਮ ਨੂੰ ਵੀ ਸੁਣ ਜਾਂਦਾ। ਹੁਣ 2-3 ਸਾਲ ਇਕੱਠੇ ਰਹੇ ਸੀ, ਹਨਾ, ਕੋਈ ਐਂ ਤਾਂ ਹੈ ਨਹੀਂ ਵੀ ਇੱਕ ਦੂਜੇ ਨੂੰ ਭੁੱਲ ਗਏ ਸੀ। ਭਾਵੇਂ ਕਿ ਰਿਸ਼ਤੇ ਆ ਜਿਹੜੇ ਉਹ ਫਿਜ਼ੀਕਲ ਤੌਰ 'ਤੇ ਦੂਰ ਹੋ ਜਾਂਦੇ ਆ, ਪਰ ਭੁੱਲਦਾ ਤਾਂ ਕੋਈ ਨਹੀਂ ਕਿਸੇ ਨੂੰ ਹੁੰਦਾ। ਤੇ ਰਾਮ ਰੀਨਾ ਵੱਲ ਵੇਖਦਾ ਤੇ ਉਹਨੂੰ ਕਹਿੰਦਾ ਕਿ ਰੀਨਾ, ਇੱਕ ਦੂਜੇ ਵੱਲ ਇਸ ਤਰ੍ਹਾਂ ਵੇਖਦੇ ਆ। ਤੇ ਰੀਨਾ ਕਹਿੰਦੀ ਕਿ ਤੁਸੀਂ ਵੀ ਤੁਹਾਡੀ ਇਹ ਹਾਲਤ ਵੀ ਕੱਪੜਿਆਂ ਤੋਂ ਵੀ ਲੱਗਦਾ ਹਨਾ, ਤੇ ਟਿਫਨ ਚੱਕਿਆ ਹੋਇਆ ਤੁਸੀਂ। ਤਾਂ ਫਿਰ ਰਾਮ ਆ ਜਿਹੜਾ ਉਹ ਰੀਨਾ ਨੂੰ ਆਪਣੀ ਗੱਲ ਦੱਸਦਾ ਕਿ ਮੈਂ ਮਜ਼ਦੂਰੀ ਕਰਦਾ ਗਾ ਤੇ ਇੱਥੋਂ ਮੈਨੂੰ ਕਾਫੀ ਦੂਰ ਜਾਣਾ ਪੈਂਦਾ, ਇਸ ਕਰਕੇ ਮੈਂ ਜਲਦੀ ਘਰੋਂ ਨਿਕਲਦਾ ਗਾ ਤੇ ਮੇਰੀ ਤਾਂ ਹਾਲਤ ਇਹ ਆ ਵੀ ਅੱਜ ਕੱਲ੍ਹ ਤਾਂ ਮੈਨੂੰ ਟਾਈਮ ਲੰਘਾਉਣਾ ਔਖਾ ਹੋਇਆ ਪਿਆ ਗਾ, ਵੀ ਮੇਰੇ ਸਿਰ ਬਹੁਤ ਕਰਜ਼ਾ ਗਾ। ਉਹ ਕਹਿੰਦੀ ਕਿ ਤੇਰੇ ਯਾਦ ਆ ਰਾਮ, ਜਦੋਂ ਆਪਣਾ ਵਿਆਹ ਹੋਇਆ ਸੀ ਆਪਾਂ ਕਿੰਨੇ ਖੁਸ਼ ਸੀ, ਮੈਂ ਪ੍ਰਾਈਵੇਟ ਨੌਕਰੀ ਕਰਦੀ ਸੀ ਤੇ ਤੁਸੀਂ ਵੀ ਆਪਣੀ ਵਧੀਆ ਪ੍ਰਾਈਵੇਟ ਨੌਕਰੀ ਕਰਦੇ ਸੀ, ਭਾਵੇਂ ਤੁਸੀਂ ਘੱਟ ਪੜ੍ਹੇ ਸੀ, ਚਲੋ ਜਿਹੋ ਜਿਹਾ ਕੰਮ ਸੀ ਆਪਣਾ ਵਧੀਆ ਸੀ, ਤੇ ਹੁਣ ਤੇਰੀ ਇਹ ਹਾਲਤ ਕਿਵੇਂ ਹੋਈ? ਉਹ ਕਹਿੰਦਾ, ਰੀਨਾ ਸ਼ਾਇਦ ਤੇਰਾ ਸਰਾਪ ਲੱਗ ਗਿਆ ਮੈਨੂੰ। ਰੀਨਾ ਕਹਿੰਦੀ ਵੀ ਤੁਸੀਂ ਮੈਨੂੰ ਪੂਰੀ ਗੱਲ ਦੱਸੋ ਵੀ ਤੁਸੀਂ ਤਾਂ ਮੈਨੂੰ ਤਲਾਕ ਦੇਤਾ ਸੀ, ਜਿਹੜੀ ਤੁਹਾਡੀ ਗਰਲਫਰੈਂਡ ਸੀ ਜਿਹਨੂੰ ਤੁਸੀਂ ਬਹੁਤ ਜ਼ਿਆਦਾ ਪਸੰਦ ਕਰਦੇ ਸੀ, ਜਿਹੜੀ ਅਮੀਰ ਘਰ ਦੀ ਸੀ, ਤੁਸੀਂ ਤਾਂ ਉਹਦੇ ਨਾਲ ਵਿਆਹ ਕਰਵਾਉਣ ਵਾਸਤੇ ਮੈਨੂੰ ਤਲਾਕ ਦਿੱਤਾ ਸੀ, ਫਿਰ ਤੁਸੀਂ ਵਿਆਹ ਕਰਵਾਇਆ ਨਹੀਂ? ਕਹਿੰਦਾ ਵੀ ਉਸੇ ਨੇ ਮੈਨੂੰ ਬਰਬਾਦ ਕੀਤਾ। ਰੀਨਾ ਤੂੰ ਮੈਨੂੰ ਬਹੁਤ ਸਮਝਾਇਆ ਸੀ, ਤੂੰ ਮੈਨੂੰ ਬਹੁਤ ਪਿਆਰ ਵੀ ਕਰਦੀ ਸੀ, ਮੇਰੀ ਇੱਜ਼ਤ ਕਰਦੀ ਸੀ, ਪਰ ਮੈਂ ਹੀ ਤੈਨੂੰ ਸਮਝ ਨਾ ਸਕਿਆ, ਸ਼ਾਇਦ ਉਸੇ ਦੀ ਕੀਮਤ ਮੈਨੂੰ ਚੁਕਾਉਣੀ ਪੈ ਰਹੀ ਆ। ਉਹ ਕਹਿੰਦਾ ਵੀ ਉਹ ਕੁੜੀ ਨਾਲ ਮੈਂ ਵਿਆਹ ਕਰਵਾਉਣ ਲਈ ਹੀ ਤੈਨੂੰ ਤਲਾਕ ਦਿੱਤਾ ਸੀ। ਜਿੰਨਾ ਟਾਈਮ ਸਾਡਾ ਵਿਆਹ ਨਹੀਂ ਹੋਇਆ ਸੀ ਅਸੀਂ ਇੱਕ ਦੂਜੇ ਨੂੰ ਬਹੁਤ ਚਾਹੁੰਦੇ ਸੀ, ਉਹ ਵੀ ਇਹ ਸ਼ੋਅ ਕਰਦੀ ਸੀ ਵੀ ਮੈਨੂੰ ਬਹੁਤ ਪਿਆਰ ਕਰਦੀ ਹੋਵੇ, ਪਰ ਜਦੋਂ ਤੈਨੂੰ ਤਲਾਕ ਦੇਣ ਤੋਂ ਬਾਅਦ ਅਸੀਂ ਮਿਲੇ, ਮੈਂ ਉਹਦੇ ਨਾਲ ਵਿਆਹ ਦੀ ਗੱਲ ਕੀਤੀ ਤੇ ਉਹ ਕਹਿੰਦੀ ਵੀ ਵਿਆਹ ਨਹੀਂ ਮੈਂ ਕਰਾ ਸਕਦੀ ਤੇਰੇ ਨਾਲ। ਕਹਿੰਦਾ ਮੈਂ ਉਹਨੂੰ ਕਿਹਾ ਵੀ ਪਹਿਲਾਂ ਤਾਂ ਤੂੰ ਕਹਿੰਦੀ ਸੀ ਵੀ ਤੇਰਾ ਵਿਆਹ ਹੋਇਆ ਵਿਆ, ਵੀ ਇਸ ਕਰਕੇ ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਂਦੀ, ਵੀ ਜੇ ਤੂੰ ਆਪਣੀ ਪਤਨੀ ਨੂੰ ਤਲਾਕ ਦੇ ਦੇਂਗਾ ਤਾਂ ਮੈਂ ਤੇਰੇ ਨਾਲ ਵਿਆਹ ਕਰਾ ਲੂੰ। ਤੇ ਕਹਿੰਦਾ ਮੈਨੂੰ ਉਹ ਕਹਿੰਦੀ ਵੀ ਜਦੋਂ ਤੂੰ ਮੇਰੇ ਕਰਕੇ ਆਪਣੀ ਪਤਨੀ ਨੂੰ ਤਲਾਕ ਦੇ ਸਕਦਾ, ਉਹਨੂੰ ਛੱਡ ਸਕਦਾ, ਫਿਰ ਇਹਦਾ ਮਤਲਬ ਕੱਲ੍ਹ ਨੂੰ ਕਿਸੇ ਹੋਰ ਲਈ ਮੈਨੂੰ ਵੀ ਛੱਡ ਸਕਦਾ, ਵੀ ਮੈਂ ਨਹੀਂ ਤੇਰੇ ਨਾਲ ਵਿਆਹ ਕਰਾਉਣਾ ਤੇ ਨਾ ਹੀ ਮੈਂ ਤੇਰੇ ਨਾਲ ਰਿਸ਼ਤਾ ਰੱਖਣਾ। ਤੇ ਕਹਿੰਦਾ ਵੀ ਚੱਲ ਮੈਂ ਉਹਨੂੰ ਮਨਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਤੇਰੇ ਨਾਲੋਂ ਵੀ ਮੇਰਾ ਤਲਾਕ ਹੋ ਗਿਆ ਸੀ, ਮੈਂ ਉਹਨੂੰ ਬੜੀਆਂ ਮਿੰਨਤਾਂ ਤਰਲੇ ਕੀਤੇ। ਚੱਲ ਕਹਿੰਦਾ ਮੈਂ ਉਹਨੂੰ ਵਿਆਹ ਲਈ ਮਨਾ ਲਿਆ ਤੇ ਸਾਡਾ ਵਿਆਹ ਹੋ ਗਿਆ। ਵਿਆਹ ਤੋਂ ਬਾਅਦ ਉਹਨੇ ਮੇਰੇ 'ਤੇ ਪੂਰਾ ਰੋਹਬ ਰੱਖਣਾ, ਉਹਨੇ ਕੋਈ ਵੀ ਜ਼ਿੰਮੇਵਾਰੀ ਨਾ ਨਿਭਾਉਣੀ, ਕੋਈ ਵੀ ਕੰਮ ਨਾ ਕਰਨਾ, ਤੇ ਜੇ ਮੈਂ ਕੁਛ ਕਹਿੰਦਾ ਤਾਂ ਮੈਨੂੰ ਅਨਪੜ੍ਹ ਗਵਾਰ ਕਹਿੰਦੀ ਰਹਿੰਦੀ ਤੇ ਕਹਿ ਦਿੰਦੀ ਵੀ ਮੈਂ ਤਾਂ ਤੇਰੇ ਨਾਲ ਵਿਆਹ ਕਰਾਉਣਾ ਹੀ ਨਹੀਂ ਸੀ, ਤੇਰੇ ਵਰਗੇ ਗਦਾਰ ਦਾ ਕੀ ਆ ਜਿਹੜਾ ਆਪਣੀ ਪਤਨੀ ਨੂੰ ਛੱਡ ਸਕਦਾ, ਤੇ ਮੇਰਾ ਤੂੰ ਕੀ ਲੱਗਦਾ, ਵੀ ਮੈਨੂੰ ਗੱਲ-ਗੱਲ 'ਤੇ ਤਾਨੇ ਮਿਹਣੇ ਮਾਰਦੀ ਸੀ। ਤੇ ਮੈਨੂੰ ਇਸ ਗੱਲ ਦਾ ਬਹੁਤ ਦੁੱਖ ਹੁੰਦਾ ਸੀ ਵੀ ਜਿਹਦੇ ਕਰਕੇ ਮੈਂ ਆਪਣਾ ਹੱਸਦਾ ਵਸਦਾ ਪਰਿਵਾਰ ਆ ਜਿਹੜਾ ਉਹ ਛੱਡਿਆ।
ਭਾਵੇਂ ਕਿ ਮੈਂ ਤੈਨੂੰ ਉਦੋਂ ਕੋਈ ਬਹੁਤਾ ਪਸੰਦ ਨਹੀਂ ਕਰਦਾ ਸੀ, ਘਰਦਿਆਂ ਨੇ ਮੇਰਾ ਵਿਆਹ ਤੇਰੇ ਨਾਲ ਜ਼ਬਰਦਸਤੀ ਕਰਤਾ ਸੀ, ਪਰ ਫਿਰ ਵੀ ਕਹਿੰਦਾ ਜਦੋਂ ਤੂੰ ਚਲੀ ਗਈ ਸੀ ਨਾ, ਫਿਰ ਮੈਨੂੰ ਅਹਿਸਾਸ ਹੋਇਆ ਸੀ ਕਿ ਕਹਿਣ ਨਾਲ ਪਿਆਰ ਨਹੀਂ ਹੁੰਦਾ, ਵੀ ਉਹ ਮੈਨੂੰ ਕਹਿੰਦੀ ਸੀ ਜਾਂ ਮੈਂ ਉਹਨੂੰ ਕਹਿੰਦਾ ਸੀ, ਅਸੀਂ ਵਿਚਰਦੇ ਸੀ। ਪਿਆਰ ਤਾਂ ਅਸਲ ਉਹ ਹੁੰਦਾ, ਪਿਆਰ ਭਰਿਆ ਰਿਸ਼ਤਾ ਪਤੀ ਪਤਨੀ ਦਾ, ਜਿੱਥੇ ਦੋਨੇ ਇੱਕ ਦੂਜੇ ਦਾ ਰਿਗਾਰਡ ਕਰਦੇ ਆ, ਇੱਕ ਦੂਜੇ ਦਾ ਸਤਿਕਾਰ ਕਰਦੇ ਆ, ਇੱਕ ਦੂਜੇ ਦੀ ਗੱਲ ਮੰਨਦੇ ਆ ਤੇ ਇੱਕ ਦੂਜੇ ਦੀਆਂ ਭਾਵਨਾਵਾਂ ਦਾ ਖਿਆਲ ਰੱਖਦੇ ਆ। ਤੂੰ ਮੇਰਾ ਬਹੁਤ ਖਿਆਲ ਰੱਖਦੀ ਸੀ ਤੇ ਮੈਨੂੰ ਇਸ ਗੱਲ ਦਾ ਗੁੱਸਾ ਆਉਂਦਾ ਹੁੰਦਾ ਸੀ। ਮੈਂ ਇਹੀ ਗੱਲ ਤੈਨੂੰ ਕਹਿੰਦਾ ਹੁੰਦਾ ਸੀ ਕਿ ਤੂੰ ਮੇਰੇ ਨੇੜੇ ਆਉਣ ਦੀ ਕੋਸ਼ਿਸ਼ ਕਰਦੀ ਆ ਤਾਂ ਮੇਰੀ ਇੱਜ਼ਤ ਕਰਦੀ ਆ, ਪਰ ਕਹਿੰਦਾ ਜਦੋਂ ਤੂੰ ਚਲੀ ਗਈ ਮੈਨੂੰ ਫਿਰ ਅਹਿਸਾਸ ਹੋਇਆ। ਚਲੋ ਜਦੋਂ ਉਹ ਇਸ ਤਰ੍ਹਾਂ ਗੱਲਾਂ ਕਰਦਾ ਤਾਂ ਰੀਨਾ ਜਿਹੜੀ ਉਹਨੂੰ ਉਹ 'ਤੇ ਤਰਸ ਆ ਜਾਂਦਾ। ਉਹ ਕਹਿੰਦੀ ਕਿ ਕੋਈ ਗੱਲ ਨਹੀਂ ਰਾਮ, ਮੈਂ ਤਾਂ ਫਿਰ ਵੀ ਤੈਨੂੰ ਮਾੜਾ ਨਹੀਂ ਕਹੂੰਗੀ, ਵੀ ਚਲੋ ਜੋ ਵੀ ਹੋਇਆ ਵੀ ਘੱਟੋ ਘੱਟ ਤੈਨੂੰ ਅਹਿਸਾਸ ਤਾਂ ਹੋਇਆ। ਉਹ ਕਹਿੰਦਾ ਹਾਂ, ਵੀ ਤੂੰ ਕਿਵੇਂ? ਉਹ ਕਹਿੰਦੀ ਵੀ ਮੈਨੂੰ ਸਰਕਾਰੀ ਨੌਕਰੀ ਮਿਲ ਗਈ ਆ, 6 ਕੁ ਮਹੀਨੇ ਹੋ ਗਏ ਆ। ਪਹਿਲਾਂ ਮੈਂ ਪ੍ਰਾਈਵੇਟ ਨੌਕਰੀ ਕਰਦੀ ਸੀ, ਵੀ ਹੁਣ ਮੇਰੀ ਡਿਊਟੀ ਦੂਰ ਆ, ਵੀ ਮੈਂ ਬੱਸ 'ਤੇ ਜਾਂਦੀ ਆ। ਉਹ ਕਹਿੰਦਾ ਠੀਕ ਹੈ, ਚਲੋ ਵਧਾਈ ਹੋਵੇ। ਉਹ ਉਹਦਾ ਧੰਨਵਾਦ ਕਰਦੀ ਆ। ਉਸ ਤੋਂ ਬਾਅਦ ਉਹ ਉਹਨੂੰ ਕਹਿੰਦਾ ਕਿ ਤੂੰ ਕਿੰਨੇ ਵਜੇ ਵਾਪਸ ਆਉਣੀ ਹੁੰਦੀ ਆ? ਉਹ ਕਹਿੰਦੀ ਵੀ ਮੈਨੂੰ 3 ਵਜੇ ਛੁੱਟੀ ਹੁੰਦੀ ਆ, ਵੀ ਮੈਨੂੰ 4-5 ਵੱਜ ਜਾਂਦੇ ਹੈਗੇ ਘਰ ਆਉਂਦੀ ਨੂੰ, ਵੀ ਕਾਫੀ ਪੈ ਜਾਂਦਾ ਹੈ ਨਾ ਗੈਪ। ਉਹ ਕਹਿੰਦਾ ਠੀਕ ਆ। ਤੇ ਉਹਨੂੰ ਕਹਿੰਦਾ ਵੀ ਚਲੋ ਹੁਣ ਤਾਂ ਤੂੰ ਸਕੂਲ ਜਾ, ਸ਼ਾਮ ਨੂੰ ਜਦੋਂ ਤੂੰ ਵਾਪਸ ਆਉਂਦੀ ਹੋਈ ਵੀ ਆਪਾਂ ਇਕੱਠੇ ਆਵਾਂਗੇ। ਉਹ ਕਹਿੰਦੀ ਵੀ ਤੁਸੀਂ ਕਿੱਥੇ ਜਾਂਦੇ ਹੋ? ਉਹ ਕਹਿੰਦਾ ਵੀ ਇਸੇ ਸ਼ਹਿਰ ਦੇ ਵਿੱਚ ਮੈਂ ਮਜ਼ਦੂਰੀ ਕਰਨ ਜਾਂਦਾ ਹੁੰਦਾ। ਤੇ ਉਹ ਕਹਿੰਦੀ ਫਿਰ ਤੁਸੀਂ 3 ਵਜੇ ਨੂੰ ਫ੍ਰੀ ਹੋ ਜਾਂਦੇ ਹੋ? ਕਹਿੰਦਾ ਨਹੀਂ, ਵੈਸੇ ਤਾਂ ਮੈਂ 5 ਵਜੇ ਫ੍ਰੀ ਹੁੰਨਾ, ਚੱਲ ਅੱਜ ਮੈਂ ਪਹਿਲਾਂ ਆ ਜਾਊਂਗਾ। ਚਲੋ ਭਈ ਉਹ ਦੋਨੋਂ ਆਪਣੇ ਸਟੈਂਡ 'ਤੇ ਉਤਰ ਜਾਂਦੇ ਆ, ਉਹ ਆਪਣੇ ਸਕੂਲ ਚਲੀ ਜਾਂਦੀ ਆ, ਉਹ ਆਪਣੀ ਮਜ਼ਦੂਰੀ ਕਰਨ ਚਲਿਆ ਜਾਂਦਾ। ਉਸ ਦਿਨ ਉਹ ਕੋਈ ਮਜ਼ਦੂਰੀ ਨਹੀਂ ਕਰਦਾ, ਉਹਦਾ ਜੀਅ ਨਹੀਂ ਲੱਗਦਾ, ਉਹ ਸਾਰਾ ਦਿਨ ਰੀਨਾ ਨੂੰ ਯਾਦ ਕਰਦਾ ਰਹਿੰਦਾ ਤੇ ਉਹਦੇ ਵਾਪਸ ਆਉਣ ਦਾ ਇੰਤਜ਼ਾਰ ਕਰਦਾ। ਚਲੋ ਜਦੋਂ ਉਹ ਵਾਪਸ ਆਉਂਦੀ ਆ, ਇੱਕੋ ਬੱਸ ਦੇ ਵਿੱਚ ਫਿਰ ਬੈਠ ਜਾਂਦੇ ਆ। ਫਿਰ ਉਹ ਆਪਣੀਆਂ ਗੱਲਾਂ ਬਾਤਾਂ ਕਰਦੇ ਆ। ਰਾਮ ਫਿਰ ਰੀਨਾ ਨੂੰ ਕਹਿੰਦਾ ਕਿ ਰੀਨਾ, ਮੈਨੂੰ ਮਾਫ ਕਰ ਦੇ, ਮੈਂ ਤੇਰੇ ਨਾਲ ਚੰਗੀ ਨਹੀਂ ਕੀਤੀ, ਵੀ ਮੈਨੂੰ ਇਸ ਗੱਲ ਦੇ ਬਹੁਤ ਦੁੱਖ ਹੈ। ਉਹ ਕਹਿੰਦੀ ਵੀ ਰਾਮ, ਮੈਂ ਵੀ ਇਹ ਗੱਲ ਬਰਦਾਸ਼ਤ ਨਹੀਂ ਕਰ ਸਕਦੀ ਵੀ ਤੂੰ ਇਸ ਤਰ੍ਹਾਂ ਮਜ਼ਦੂਰੀ ਕਰੇ। ਤੇ ਫਿਰ ਉਹਨੂੰ ਪੁੱਛਦਾ ਵੀ ਤੂੰ ਇਕੱਲੀ ਆ, ਵੀ ਤੂੰ ਵਿਆਹ ਨਹੀਂ ਕਰਾਇਆ? ਉਹ ਕਹਿੰਦੀ ਨਹੀਂ, ਮੈਂ ਵਿਆਹ ਨਹੀਂ ਕਰਾਇਆ, ਕਿਉਂਕਿ ਤੇਰੇ ਨਾਲ ਹੀ ਮੇਰਾ ਪਿਆਰ ਸੀ, ਤੇਰੇ ਨਾਲ ਹੀ ਮੇਰਾ ਰਿਸ਼ਤਾ ਸੀ। ਤੂੰ ਮੈਨੂੰ ਜ਼ਬਰਦਸਤੀ ਤਲਾਕ ਦੇ ਪੇਪਰ 'ਤੇ ਸਾਈਨ ਕਰਨ ਲਈ ਮਜਬੂਰ ਕੀਤਾ, ਵੀ ਨਹੀਂ ਮੈਂ ਰਿਸ਼ਤਾ ਤੋੜਨਾ ਨਹੀਂ ਚਾਹੁੰਦੀ ਸੀ। ਇਸ ਕਰਕੇ ਮੈਨੂੰ ਕੋਈ ਇੰਟਰਸਟ ਨਹੀਂ ਸੀ ਕਿਸੇ ਨਾਲ ਵਿਆਹ ਕਰਾਉਣ ਦਾ, ਵੀ ਮੈਂ ਤਾਂ ਇਕੱਲੀ ਹੀ ਰਹਿਣੀ ਆ। ਮੇਰੇ ਮੰਮੀ ਪਾਪਾ ਦੀ ਮੌਤ ਹੋ ਗਈ ਆ ਤੇ ਭਰਾ ਭਰਜਾਈ ਵੀ ਮੈਨੂੰ ਕੋਈ ਇੰਨਾ ਨਹੀਂ, ਬਹੁਤਾ ਨਹੀਂ ਮੇਰਾ ਕੋਈ ਕਰਦੇ, ਕਿਉਂਕਿ ਭਰਜਾਈ ਨੂੰ ਮੈਂ ਬੋਝ ਲੱਗਦੀ ਆ। ਉਹ ਮੇਰੀ ਤਨਖਾਹ ਜਿਹੜੀ ਉਹ ਤਨਖਾਹ ਤਾਂ ਫੜ ਲੈਂਦੀ ਆ, ਪਰ ਜ਼ਿੰਮੇਵਾਰੀ ਦੀ ਜਦੋਂ ਗੱਲ ਆਉਂਦੀ ਆ ਤਾਂ ਉਹ ਨੱਕ ਬੁੱਲ ਕੱਢਦੀ ਆ। ਵੀ ਇੱਕ ਔਰਤ ਦਾ ਅਸਲੀ ਘਰ ਤਾਂ ਉਹਦੇ ਸਹੁਰਿਆਂ ਦਾ ਘਰ ਹੀ ਹੁੰਦਾ। ਪਹਿਲਾਂ ਮੈਨੂੰ ਮੰਮੀ ਪਾਪਾ ਨੇ ਬਹੁਤ ਜ਼ੋਰ ਲਾਇਆ ਸੀ ਜਦੋਂ ਉਹ ਜਿਉਂਦੇ ਸੀ ਵੀ ਤੂੰ ਵਿਆਹ ਕਰਾ ਲਾ, ਤੇਰਾ ਇਸ ਤਰ੍ਹਾਂ ਗੁਜ਼ਾਰਾ ਨਹੀਂ ਹੋਣਾ। ਪਰ ਮੈਂ ਉਹਨਾਂ ਨੂੰ ਇੱਕੋ ਹੀ ਗੱਲ ਕਹਿਤੀ ਸੀ ਵੀ ਨਹੀਂ, ਭਾਵੇਂ ਮੈਨੂੰ ਕਿਸੇ ਬਿਰਧ ਆਸ਼ਰਮ ਦੇ ਵਿੱਚ ਜਾਣਾ ਪੈ ਜੇ ਬੁਢਾਪੇ ਵੇਲੇ, ਵੀ ਮੈਂ ਵਿਆਹ ਨਹੀਂ ਕਰਾਉਂਗੀ। ਮੈਨੂੰ ਵੀ ਪਤਾ ਵੀ ਮੈਨੂੰ ਇਕੱਲੀ ਨੂੰ ਜ਼ਿੰਦਗੀ ਕੱਢਣੀ ਬਹੁਤ ਔਖੀ ਆ, ਪਰ ਕਹਿੰਦੀ ਮੈਂ ਫਿਰ ਕੀ ਕਰ ਸਕਦੀ ਆ।
ਤੇ ਰਾਮ ਉਹਨੂੰ ਕਹਿੰਦਾ ਕਿ ਰੀਨਾ, ਮੈਨੂੰ ਮਾਫ ਕਰ ਦੇ, ਦੇਖ ਤੂੰ ਐਂ ਤਾਂ ਸੋਚੀ ਨਾ ਵੀ ਖੌਰੇ ਮੈਂ ਤੇਰੀ ਨੌਕਰੀ ਦੇਖ ਕੇ ਹੁਣ ਹਨਾ ਬਦਲ ਗਿਆ, ਵੀ ਜੇ ਤੂੰ ਚਾਹੇ ਤਾਂ ਆਪਾਂ ਇਕੱਠੇ ਹੋ ਸਕਦੇ ਹਾਂ। ਉਹ ਕਹਿੰਦੀ ਵੀ ਇਸ ਗੱਲ ਦਾ ਤਾਂ ਮੈਂ ਗੁਮਾਨ ਕਦੇ ਪਹਿਲਾਂ ਨਹੀਂ ਕੀਤਾ ਸੀ ਨੌਕਰੀ ਦਾ ਤਾਂ, ਤੇ ਤੇਰੀਆਂ ਹੀ ਅੱਖਾਂ ਤੇ ਪੱਟੀ ਬੰਨੀ ਸੀ, ਤੂੰ ਹੀ ਕਹਿੰਦਾ ਸੀ ਕਿ ਉਹ ਕੁੜੀ ਤੈਨੂੰ ਬਹੁਤ ਚਾਹੁੰਦੀ ਆ। ਕਹਿੰਦਾ ਵੀ ਮੈਂ ਤਾਂ ਉਹਨੂੰ ਬਹੁਤ ਚਾਹੁੰਦਾ ਸੀ, ਪਰ ਉਹਨੇ ਮੇਰੇ ਨਾਲ ਗੱਦਾਰੀ ਕੀਤੀ, ਮੈਨੂੰ ਨਹੀਂ ਸੀ ਨਾ ਪਤਾ। ਵੀ ਇਸ ਗੱਲ ਦਾ ਮੈਨੂੰ ਅਫਸੋਸ ਹੈਗਾ ਵੀ ਹਾਂ ਤੇਰੇ ਤੇ ਮੈਂ ਤਲਾਕਸ਼ੁਦਾ ਹੋਣ ਦਾ ਇੱਕ ਜਿਹੜਾ ਟੈਗ ਲਾਤਾ ਵੀ ਉਹਦੇ ਕਰਕੇ ਤੇਰੀ ਜ਼ਿੰਦਗੀ ਖਰਾਬ ਹੋਈ ਆ, ਵੀ ਪਰ ਮੈਂ ਤੇਰੀ ਜ਼ਿੰਦਗੀ ਹੈ ਜਿਹੜੀ ਉਹ ਸੰਵਾਰਨਾ ਚਾਹੁੰਦਾ। ਜਦੋਂ ਕਹਿੰਦਾ ਮੇਰਾ ਉਹਦੇ ਨਾਲ ਵਿਆਹ ਹੋਇਆ ਤੇ ਉਦੋਂ ਉਸ ਤੋਂ ਬਾਅਦ ਉਹ ਕੋਈ ਜ਼ਿੰਮੇਵਾਰੀ ਨਾ ਨਿਭਾਉਂਦੀ, ਸਾਰਾ ਦਿਨ ਇਸ ਤਰ੍ਹਾਂ ਹੀ ਤੁਰੀ ਫਿਰਦੀ ਰਹਿੰਦੀ। ਖੁੱਲ੍ਹਾ ਉਹਦੇ ਕੋਲ ਪੈਸਾ ਆਉਂਦਾ ਸੀ ਕਿਉਂਕਿ ਉਹਦੇ ਘਰ ਦੇ ਸੀ ਉਹਨੂੰ ਪੈਸਾ ਖੁੱਲ੍ਹਾ ਦਿੰਦੇ ਸੀ। ਮੈਂ ਜਿਹੜੀ ਪ੍ਰਾਈਵੇਟ ਨੌਕਰੀ ਕਰਦਾ ਸੀ, ਜਦੋਂ ਮੇਰੇ ਤੋਂ ਘਰ ਦੇ ਕੰਮ ਨਾ ਹੁੰਦੇ, ਮੈਂ ਰੋਟੀ ਪਾਣੀ ਵੀ ਮੈਂ ਬਣਾਉਣਾ, ਸਾਰਾ ਕਰਨਾ, ਫਿਰ ਮੇਰੇ ਤੋਂ ਨੌਕਰੀ ਵੀ ਛੁੱਟ ਗਈ। ਤੇ ਫਿਰ ਉਹਨੇ ਤਲਾਕ ਦਾ ਮੈਨੂੰ ਕਿਹਾ ਵੀ ਤਲਾਕ ਦੇ। ਮੈਂ ਕਹਿੰਦਾ ਉਹਨੂੰ ਤਲਾਕ ਦਿੱਤਾ ਤੇ ਕਹਿੰਦਾ ਹਰਜਾਨੇ ਵਜੋਂ ਉਹਨੇ ਮੇਰੇ ਤੋਂ 10 ਲੱਖ ਰੁਪਈਆ ਭਰਵਾਇਆ। ਉਹ 10 ਲੱਖ ਕਹਿੰਦਾ ਹਜੇ ਤੱਕ ਮੇਰੇ ਤੋਂ ਕਰਜ਼ਾ ਨਹੀਂ ਲਿਆ। ਪਰ ਤੂੰ ਐਂ ਨਾ ਸੋਚੀ ਰੀਨਾ ਕਿ ਮੈਂ ਕਰਜ਼ਾ ਲਹਾਉਣ ਲਈ ਜਾਂ ਕਿਸੇ ਮਤਲਬ ਲਈ ਤੈਨੂੰ ਅਪਣਾਉਣਾ ਚਾਹੁੰਦਾ, ਵੀ ਮਰਜ਼ੀ ਤੇਰੀ ਹੋਊਗੀ। ਤਾਂ ਰੀਨਾ ਉਹਨੂੰ ਕਹਿੰਦੀ, ਰਾਮ ਮੈਂ ਤਾਂ ਤੇਰੇ ਤੋਂ ਪਹਿਲਾਂ ਵੀ ਵੱਖ ਨਹੀਂ ਹੋਣਾ ਚਾਹੁੰਦੀ ਸੀ, ਮੈਨੂੰ ਇਹ ਵੀ ਪਤਾ ਵੀ ਤੂੰ ਹੁਣ ਨੌਕਰੀ ਕਰਕੇ ਨਹੀਂ ਮੈਨੂੰ ਰੱਖ ਰਿਹਾ, ਵੀ ਤੇਰੇ ਵੀ ਦਿਲ ਦੇ ਵਿੱਚ ਮੇਰੇ ਲਈ ਪਿਆਰ ਹੈਗਾ, ਤੈਨੂੰ ਵੀ ਇਸ ਗੱਲ ਦਾ ਅਹਿਸਾਸ ਹੈ। ਮੈਂ ਤਾਂ ਜਿੱਥੇ ਉਦੋਂ ਖੜ੍ਹੀ ਸੀ ਉੱਥੇ ਹੀ ਹੁਣ ਖੜ੍ਹੀ ਹਾਂ, ਉਹੀ ਮੇਰਾ ਫੈਸਲਾ ਹੋਣਾ, ਵੀ ਮੈਨੂੰ ਇਸ ਗੱਲ ਦਾ ਕੋਈ ਇਤਰਾਜ਼ ਨਹੀਂ। ਪਰ ਮੈਨੂੰ ਪਤਾ ਮੇਰੇ ਭਰਾ ਭਰਜਾਈ ਇਸ ਗੱਲ 'ਤੇ ਨਾਰਾਜ਼ ਹੋਣਗੇ ਵੀ ਮੈਂ ਕਿਉਂ ਵਿਆਹ ਕਰਵਾ ਰਹੀ ਹਾਂ, ਹੋਰ ਲੋਕ ਵੀ ਹੋਣਗੇ ਨਾਰਾਜ਼, ਪਰ ਕਹਿੰਦੀ ਮੈਨੂੰ ਤੇਰੇ ਨਾਲ ਕੋਈ ਨਾਰਾਜ਼ਗੀ ਨਹੀਂ, ਮੈਂ ਦੁਬਾਰਾ ਤੇਰੇ ਨਾਲ ਰਹਿਣਾ ਚਾਹੁੰਦੀ ਹਾਂ। ਉਹ ਕਹਿੰਦਾ ਵੀ ਠੀਕ ਹੈ ਫਿਰ, ਵੀ ਆਪਾਂ ਦੁਬਾਰਾ ਆਪਣਾ ਜਿਹੜਾ ਘਰ ਵਸਾਵਾਂਗੇ। ਚਲੋ ਉਹ ਦੋਨੋਂ ਜਾਣੇ ਬੱਸ ਤੋਂ ਉਤਰ ਜਾਂਦੇ ਆ, ਆਪੋ ਆਪਣੇ ਘਰ ਵੱਲ ਚਲੇ ਜਾਂਦੇ ਆ। ਘਰ ਜਾ ਕੇ ਰੀਨਾ ਆਪਣੀ ਭਰਾ ਭਰਜਾਈ ਨਾਲ ਗੱਲ ਕਰਦੀ ਆ ਵੀ ਰਾਮ ਮੈਨੂੰ ਦੁਬਾਰਾ ਅਪਣਾਉਣਾ ਚਾਹੁੰਦਾ। ਤਾਂ ਉਹਦੀ ਭਰਜਾਈ ਕਹਿੰਦੀ ਉਹੀ ਰਾਮ ਆ, ਕਹਿੰਦੀ ਹੁਣ ਉਹਨੂੰ ਪਤਾ ਲੱਗ ਗਿਆ ਹੋਊਗਾ ਵੀ ਤੈਨੂੰ ਸਰਕਾਰੀ ਨੌਕਰੀ ਮਿਲ ਗਈ, ਜਿਹਨੇ ਤੈਨੂੰ ਬੇਗਾਨੀ ਕੁੜੀ ਕਰਕੇ, ਬੇਗਾਨੀ ਔਰਤ ਕਰਕੇ ਛੱਡਤਾ, ਤੂੰ ਉਹਦੇ ਨਾਲ ਫੇਰ ਰਹੇਂਗੀ। ਉਹ ਕਹਿੰਦੀ ਵੀ ਭਾਬੀ ਮੇਰਾ ਗੁਜ਼ਾਰਾ ਉਹਦੇ ਨਾਲ ਹੀ ਹੋਣਾ, ਠੀਕ ਹੈ, ਵੀ ਮੈਂ ਉਸੇ ਨਾਲ ਹੀ ਰਹਿਣਾ ਚਾਹੁੰਦੀ ਹਾਂ, ਵੀ ਵੈਸੇ ਵੀ ਉਹ ਮੇਰਾ ਪਤੀ ਸੀ, ਚਲੋ ਠੀਕ ਹੈ ਤਲਾਕ ਹੋ ਗਿਆ, ਵੀ ਇਸ ਗੱਲ 'ਚ ਕੀ ਆ, ਪਰ ਜੇ ਮੈਂ ਦੁਬਾਰਾ ਘਰ ਵਸਾਉਣਾ ਚਾਹੁੰਦੀ ਹਾਂ ਤਾਂ ਤੁਹਾਨੂੰ ਇਤਰਾਜ਼ ਨਹੀਂ ਹੋਣਾ ਚਾਹੀਦਾ। ਉਹਦੀ ਭਰਜਾਈ ਨੂੰ ਇਹ ਹੁੰਦਾ ਵੀ ਜੇ ਇਹ ਆਪਣੇ ਸਹੁਰੇ ਘਰ ਜਾਊਗੀ ਤਾਂ ਇਹਦੀ ਤਨਖਾਹ ਨੂੰ ਹਟ ਜੂ, ਪਰ ਰੀਨਾ ਨੂੰ ਵੀ ਇਹ ਗੱਲ ਦੀ ਸਮਝ ਸੀ ਵੀ ਮੇਰੀ ਭਰਜਾਈ ਸਿਰਫ ਤਨਖਾਹ ਕਰਕੇ ਮੈਨੂੰ ਰੱਖਣਾ ਚਾਹੁੰਦੀ ਆ, ਪਰ ਉਹ ਆਪਦੀ ਭਰਜਾਈ ਦੀ ਕੋਈ ਗੱਲ ਨਹੀਂ ਗੋਲਦੀ। ਤੇ ਉਹਦੀ ਭਰਜਾਈ ਕਹਿੰਦੀ ਵੀ ਜੇ ਤੂੰ ਉਹਦੇ ਨਾਲ ਜਾਵੇਂਗੀ, ਉਹਦੇ ਨਾਲ ਵਿਆਹ ਕਰਵਾਵੇਂਗੀ, ਤਾਂ ਇਸ ਘਰ ਦੇ ਦਰਵਾਜ਼ੇ ਤੇਰੇ ਲਈ ਹਮੇਸ਼ਾ ਲਈ ਬੰਦ ਹੋ ਜਾਣਗੇ। ਤਾਂ ਉਹ ਕਹਿੰਦੀ ਵੀ ਕੋਈ ਗੱਲ ਨਹੀਂ, ਤੁਹਾਡੀ ਮਰਜ਼ੀ ਆ, ਤੁਸੀਂ ਮੇਰੇ ਨਾਲ ਬੇਸ਼ੱਕ ਬਿਲਕੁਲ ਨਾ ਵਰਤਿਓ, ਪਰ ਮੈਂ ਰਾਮ ਨਾਲ ਹੀ ਰਹਿਣਾ ਚਾਹੁੰਦੀ ਆ, ਕਿਉਂਕਿ ਉਹ ਰਾਮ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀ। ਫਿਰ ਉਹ ਰਾਮ ਨੂੰ ਮਿਲਦੀ ਆ, ਅਗਲੇ ਦਿਨ ਮਿਲ ਕੇ ਉਹਨੂੰ ਕਹਿੰਦੀ ਆ ਵੀ ਤੂੰ ਹੁਣ ਦਿਹਾੜੀ ਮਜ਼ਦੂਰੀ ਛੱਡ, ਕੋਈ ਗੱਲ ਨਹੀਂ ਮੈਂ ਨੌਕਰੀ ਕਰਦੀ ਆਂਗੀ, ਤੁਸੀਂ ਵੀ ਫਿਰ ਆਪਣੀ ਕੋਈ ਪ੍ਰਾਈਵੇਟ ਨੌਕਰੀ ਕਰਿਓ, ਵੀ ਕਰਜ਼ਾ ਵੀ ਆਪਾਂ ਉਤਾਰ ਦਿਆਂਗੇ ਤੇ ਆਪਾਂ ਆਪਣਾ ਘਰ ਦੁਬਾਰਾ ਤੋਂ ਵਸਾਵਾਂਗੇ। ਰਾਮ ਆ ਜਿਹੜਾ ਉਹ ਰੀਨਾ ਦਾ ਬਹੁਤ ਧੰਨਵਾਦ ਕਰਦਾ।
ਤੇ ਉਹ ਕਹਿੰਦਾ ਵੀ ਮੈਂ ਲੋਕਾਂ ਨੂੰ ਇਹੀ ਗੱਲ ਕਹੂੰਗਾ ਲੋਕਾਂ ਨੂੰ ਕਿ ਕਦੇ ਵੀ ਤੁਸੀਂ ਕਿਸੇ ਦੀਆਂ ਗੱਲਾਂ ਦੇ ਵਿੱਚ ਆ ਕੇ ਆਪਣਾ ਪਤੀ ਪਤਨੀ ਦਾ ਰਿਸ਼ਤਾ ਨਾ ਤੋੜੋ, ਕਿਉਂਕਿ ਸੁੱਖ ਦੇ ਵਿੱਚ ਬੰਦਾ ਜਿਹੜਾ ਉਹ ਇਕੱਲਾ ਸੁੱਖ ਕੱਟ ਲੈਂਦਾ, ਪਰ ਦੁੱਖ ਦੇ ਵਿੱਚ ਉਹਨੂੰ ਪਤਨੀ ਹਮੇਸ਼ਾ ਯਾਦ ਆਉਂਦੀ ਆ। ਤੇ ਪਤਨੀ ਵੀ ਦੁੱਖ ਆ ਜਿਹੜੀ ਉਹ ਇਕੱਲੀ ਕੱਟ ਲੈਂਦੀ ਆ, ਪਰ ਜਦੋਂ ਉਹਦਾ ਸੁੱਖ ਦਾ ਟਾਈਮ ਹੁੰਦਾ, ਉਹ ਆਪਣੇ ਬੰਦੇ ਨੂੰ ਚਾਹੁੰਦੀ ਹੁੰਦੀ ਆ ਵੀ ਉਹਦੇ ਨਾਲ ਉਹਦਾ ਜਿਹੜਾ ਘਰ ਵਾਲਾ ਉਹਦੇ ਨਾਲ ਹੋਵੇ। ਵੀ ਤੇਰੇ ਵਰਗਾ ਤਿਆਗ, ਤੇਰੇ ਵਰਗਾ ਬਲੀਦਾਨ ਕਿਸੇ ਔਰਤ 'ਚ ਮੈਂ ਨਹੀਂ ਦੇਖਿਆ। ਤੇ ਉਹ ਹਰ ਇੱਕ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਵੀ ਕਦੇ ਵੀ ਕਿਸੇ ਬੇਗਾਨੀ ਔਰਤ ਕਰਕੇ ਆਪਣੇ ਘਰ ਵਾਲੀ ਨੂੰ ਨਾ ਛੱਡੋ। ਜਿਹਨੂੰ ਤੁਸੀਂ ਇੱਕ ਵਾਰੀ ਵਿਆਹ ਕੇ ਲੈ ਆਏ, ਉਸੇ ਨਾਲ ਹੀ ਪੂਰੀ ਤਰ੍ਹਾਂ ਇਮਾਨਦਾਰ ਰਵੋ ਤੇ ਉਸੇ ਨਾਲ ਹੀ ਆਪਣੀ ਜ਼ਿੰਦਗੀ ਹੈ ਜਿਹੜੀ ਉਹ ਲੰਘਾਓ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਛੋਟੀ ਜਿਹੀ ਪਰਿਵਾਰਕ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਜ ਆਪਾਂ ਤੁਹਾਡੇ ਸਾਰਿਆਂ ਦੇ ਕਮੈਂਟ ਪੜ੍ਹਦੇ ਹਾਂ। ਪਿਛਲੀ ਵੀਡੀਓ ਤੇ ਤੁਹਾਡੇ ਸਾਰਿਆਂ ਦੇ ਜੋ ਕਮੈਂਟ ਆਏ ਨੇ, ਪਹਿਲਾ ਕਮੈਂਟ ਹੈ Natha Singh Deol, "Good afternoon sister Kirna, very nice story. ਤੁਸੀਂ ਕਮੈਂਟ ਕਿਹੜੇ-ਕਿਹੜੇ ਦਿਨ ਪੜ੍ਹਦੇ ਹੋ? ਤੇਰਾ ਵੀਰ ਕੁਰੜ ਛਾਪੇ ਤੋਂ।" ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ, ਧੰਨਵਾਦ ਤੁਹਾਡਾ। ਕਮੈਂਟ ਮੈਂ ਕੋਈ ਐਂ ਨਹੀਂ ਸੋਚ ਕੇ ਨਹੀਂ ਪੜ੍ਹਦੀ ਕੋਈ ਵੀ ਦਿਨ। ਜਦੋਂ ਕਹਾਣੀ ਛੋਟੀ ਹੋਵੇ, ਉਸ ਦਿਨ ਮੈਂ ਕਮੈਂਟ ਪੜ੍ਹ ਦਿੰਦੀ ਆ, ਕਿਉਂਕਿ ਜੇ ਪੂਰੀ ਕਹਾਣੀ ਸੁਣਾ ਕੇ ਕਮੈਂਟ ਪੜ੍ਹਦੇ ਆ ਤਾਂ ਕਹਾਣੀ ਬਹੁਤ ਲੰਬੀ ਚਲੀ ਜਾਂਦੀ ਆ। ਮੇਰੇ ਕੋਲ ਵੀ ਸਮੇਂ ਦੀ ਘਾਟ ਹੁੰਦੀ ਆ। ਇਸ ਕਰਕੇ ਜਿੱਦਣ ਛੋਟੀ ਕਹਾਣੀ ਮੈਂ ਲੈ ਕੇ ਆਵਾਂ, ਫਿਰ ਐਂਡ ਤੇ ਆਪਾਂ ਕਮੈਂਟ ਪੜ੍ਹਦੇ ਹੀ ਆ। ਵੈਸੇ ਮੇਰੀ ਕੋਸ਼ਿਸ਼ ਹੁਣ ਇਹੀ ਹੋਇਆ ਕਰੂ ਵੀ ਕਹਾਣੀ ਛੋਟੀ ਹੋਵੇ ਤੇ 5 ਕੁ ਮਿੰਟ ਆਪਾਂ ਕਮੈਂਟਾਂ ਤੇ ਲਾ ਦਿਆ ਕਰੀਏ। ਉਸ ਤੋਂ ਬਾਅਦ ਸਰਬਜੀਤ ਕੌਰ, ਨਾਈਸ ਸਟੋਰੀ। ਬਲਜਿੰਦਰ ਸਿੰਘ, ਵਧੀਆ ਕਹਾਣੀ ਜੀ। ਅਵਿਰਾਜ ਸਿੰਘ, ਇਹ ਗੁਰਮੀਤ ਦੀਦੀ ਨੇ ਜਿਹੜੇ ਮਖੂ ਤੋਂ, ਉਹਨਾਂ ਦੇ ਦਰਾਣੀ ਨੇ ਮੇਰੇ ਭੈਣ। ਇਹ ਤਿੰਨੋਂ, ਇਹ ਕਈ ਦਰਾਣੀ ਜਠਾਣੀ ਨੇ ਚਾਰ ਪੰਜ, ਤੇ ਸਾਰੇ ਆਪਣੇ ਆਪਣੇ ਫੋਨ ਤੇ ਮੇਰੀ ਵੀਡੀਓ ਆ ਜਿਹੜੀ ਉਹ ਵੇਖਦੇ ਆ ਤੇ Support ਵੀ ਵਧੀਆ ਦਿਲੋਂ ਕਰਦੇ ਆ, ਕਮੈਂਟ ਕਰਦੇ ਆ ਨਾਲ। ਇਹਨਾਂ ਨੇ ਇਮੋਜੀ ਭੇਜੇ ਆ। ਅੱਗੇ ਬਲਜੀਤ ਕੌਰ ਜੀ, ਹਾਂਜੀ ਬੇਟਾ, ਕਹਾਣੀ ਬਹੁਤ ਵਧੀਆ ਤੇ ਲੈਸਨੇਬਲ ਹੈ। ਹਾਂਜੀ ਆਂਟੀ, ਧੰਨਵਾਦ ਜੀ। ਨਿਰਮਲ ਸਿੰਘ, ਬਹੁਤ ਵਧੀਆ ਕਹਾਣੀ ਹੈ। ਰਾਜ, very good and heart touching story ma'am. Kulwinder Singh, ਬਹੁਤ ਸੋਹਣੀ ਕਹਾਣੀ। ਨਿਊ ਫੈਸ਼ਨ ਬੁਟੀਕ, ਇਹਨਾਂ ਨੇ ਇਮੋਜੀ ਭੇਜਿਆ। ਅਵਿਰਾਜ ਸਿੰਘ, ਗੁਰਮੀਤ ਮਖੂ, ਦੀਦੀ ਜੀ ਵਧੀਆ ਸਟੋਰੀ ਹੈ। ਅੱਗੇ ਕੇ ਕੇ ਸ਼ਰਮਾ, ਵੈਰੀ ਨਾਈਸ ਸਟੋਰੀ ਜੀ। ਹੈਪੀ ਸਿੰਘ, ਹੈਪੀ ਸਿੰਘ, ਕਸ਼ਮੀਰ ਖੱਖ ਜੀ। Navjot Kaur, very good story sister, ਗੁਰਾ ਥਾਂਦੇਵਾਲਾ ਮੁਕਤਸਰ ਤੋਂ। ਹਾਂਜੀ ਵੀਰੇ, ਧੰਨਵਾਦ ਤੁਹਾਡਾ ਬਹੁਤ ਬਹੁਤ। ਇਹ ਵੀਰ ਜੀ ਨੇ ਮੁਕਤਸਰ ਸਾਹਿਬ ਦੇ ਵਿੱਚ ਥਾਂਦੇਵਾਲਾ ਪਿੰਡ, ਇਹ ਵੀ ਆਪਾਂ ਨੂੰ ਲੰਬੇ ਸਮੇਂ ਤੋਂ Support ਕਰ ਰਹੇ ਨੇ। ਜਦੋਂ ਦਾ ਆਪਣਾ ਚੈਨਲ, ਜਦੋਂ ਦੇ ਮਤਲਬ ਇਹਨਾਂ ਨੇ ਆਪਣੀ ਕਹਾਣੀ ਸੁਣੀ ਆ, ਉਦੋਂ ਤੋਂ ਲੈ ਕੇ ਲਗਾਤਾਰ ਆਪਣੀਆਂ ਸਾਰੀਆਂ kahaniya ਸੁਣਦੇ ਆ। Ajaib Singh, doctor Ajaib Gharat, wife Rajdeep Kaur, good story sister ਜੀ। ਇਹ ਵੀ ਸ਼ੁਰੂ ਤੋਂ ਹੀ ਆਪਣੇ ਚੈਨਲ ਨਾਲ ਜੁੜੇ ਹੋਏ ਨੇ। ਕੋਈ ਦਿਨ ਇਹੋ ਜਿਹਾ ਨਹੀਂ ਵੀ ਜਿਸ ਦਿਨ ਇਹਨਾਂ ਨੇ ਆਪਣੀ ਕਹਾਣੀ ਨਾ ਸੁਣੀ ਹੋਵੇ ਤੇ ਕਮੈਂਟ ਨਾ ਕੀਤਾ ਹੋਵੇ। ਤਕਰੀਬਨ ਕਮੈਂਟ ਉਹਨਾਂ ਹੀ ਸਬਸਕ੍ਰਾਈਬਰ ਦੇ ਆਉਂਦੇ ਆ ਜਿਹੜੇ ਆਪਣੇ ਨਾਲ ਪਿਛਲੇ ਲੰਬੇ ਸਮੇਂ ਤੋਂ ਲਗਾਤਾਰ ਜੁੜੇ ਹੋਏ ਹੈਗੇ।
ਨੱਥਾ ਸਿੰਘ ਦਿਓਲ, ਪਿੱਛੇ ਤੋਂ ਆਵਾਜ਼ ਆ ਰਹੀ ਹੈ ਕਿਰਨਾ। ਹਾਂ ਵੀਰੇ, ਹੈਗੀ ਦਿੱਕਤ, ਕਿਉਂਕਿ ਪਿਛਲੇ ਦਿਨਾਂ ਦੇ ਜਿਹੜੇ ਮਾਈਕ ਆ ਨਾ ਮੇਰੇ, ਉਹ ਖਰਾਬ ਹੋ ਗਏ। ਹੁਣ ਨਾ ਮੈਂ ਮਾਈਕ ਮੰਗਵਾਏ ਤਾਂ ਹੈ ਦੋ ਤਿੰਨ ਵਾਰ ਆਨਲਾਈਨ, ਪਰ ਉਹ ਵਧੀਆ ਨਹੀਂ। ਉਹ ਵੀ ਮਤਲਬ ਆਉਂਦੇ ਤਾਂ ਮਹਿੰਗੇ ਆ ਬਹੁਤ, ਪਰ ਜਦੋਂ ਕਹਾਣੀ ਰਿਕਾਰਡ ਕਰਦੇ ਆ, ਉਹ ਵੀ ਆਵਾਜ਼ਾਂ ਬਹੁਤ ਕੈਪਚਰ ਕਰਦੇ ਆ। ਇਸ ਕਰਕੇ ਹੁਣ ਮੈਨੂੰ ਇਹ ਲੱਗਦਾ ਵੀ ਮਾਈਕ ਆ ਜਿਹੜੇ ਉਹ ਸੋਚ ਸਮਝ ਕੇ ਲੈਣੇ ਪੈਣਗੇ, ਤੇ ਜਿਹੜੀਆਂ ਫਿਰ ਆਸੇ-ਪਾਸੇ ਦੀਆਂ ਆਵਾਜ਼ਾਂ ਹੁੰਦੀਆਂ ਨੇਗੀਆਂ। ਇੱਕ ਤੁਹਾਨੂੰ ਮੈਂ ਬਹੁਤ ਵਾਰ ਦੱਸਿਆ ਵੀ ਆਪਣੇ ਕੋਲੇ ਸਿਰਫ ਇੱਕੋ ਹੀ ਰੂਮ ਆ, ਸਿੰਗਲ ਰੂਮ ਆ, ਤੇ ਇਹ ਵੀ ਜਮਾ ਰੋਡ ਤੇ ਆ, ਫਿਰਨੀ ਤੇ ਆਪਣਾ ਘਰ। ਹੁਣ ਜਿਹੜੀਆਂ ਆ ਪਿੱਛੇ ਆਵਾਜ਼ਾਂ ਆਉਂਦੀਆਂ ਹੋਣਗੀਆਂ, ਇਹ ਵੀ ਤੁਹਾਨੂੰ ਸੁਣਦੀਆਂ ਹੋਣਗੀਆਂ, ਕਿਉਂਕਿ ਇੱਧਰ ਚਾਚਾ ਜੀ ਕੇ ਮਿਸਤਰੀ ਲੱਗਿਆ ਹੋਇਆ, ਉਹ ਸੜਕ ਤੇ ਕੰਮ ਕਰ ਰਹੇ ਆ। ਤੇ ਇੱਕ ਕਮਰਾ ਹੋਣ ਕਰਕੇ ਜਿਹੜਾ ਆਸੇ-ਪਾਸਿਓਂ ਜਦੋਂ ਖੁੱਲ੍ਹਾ ਹੋਵੇ ਨਾ, ਤੇ ਫਿਰ ਉਹ ਆਵਾਜ਼ਾਂ ਮਤਲਬ ਜਲਦੀ ਕੈਪਚਰ ਹੁੰਦੀਆਂ ਨੇ। ਜੇ ਮੰਨ ਲਵੋ ਘਰ ਦੇ ਵਿੱਚ ਕਈ ਕਮਰੇ ਹੋਣ ਜਾਂ ਵਰਾਂਡਾ ਵਰੂੰਡਾ ਅੱਗੋਂ ਹੋਵੇ, ਫਿਰ ਉਹਦੇ ਨਾਲ ਆਵਾਜ਼ ਪਿੱਛੇ ਘੱਟ ਜਾਂਦੀ ਹੈਗੀ। ਚਲੋ ਪ੍ਰਮਾਤਮਾ ਮਿਹਰ ਕਰਨ, ਆਪਾਂ ਛੇਤੀ ਘਰ ਬਣਾਈਏ, ਫਿਰ ਤੁਹਾਨੂੰ ਜਿਹੜੀਆਂ ਆਹ ਆਵਾਜ਼ਾਂ ਦੀ ਦਿੱਕਤ ਉਹ ਨਹੀਂ ਆਇਆ ਕਰੂਗੀ। ਵੈਸੇ ਆਪਾਂ ਉਮੀਦ ਹੈਗੀ ਆ ਵੀ ਅਗਲੇ ਸਾਲ ਤੱਕ ਆਪਾਂ ਜਿਹੜਾ ਨਵਾਂ ਘਰ ਬਣਾਉਣਾ ਸ਼ੁਰੂ ਕਰ ਦਿਆਂਗੇ, ਫਿਰ ਆਹ ਜਿਹੜੀ ਡਿਸਟਰਬੈਂਸ ਆ ਇਹ ਹੁਣੋਂ ਹਟ ਜੂਗੀ। ਅੱਗੇ ਪ੍ਰਗਟ ਸਿੰਘ ਜੀ, ਗੁਰਮੀਤ ਮਖੂ ਦੀਦੀ, ਰਮਨ ਦੇ ਬ੍ਰਦਰ ਅਤੇ ਭਾਬੀ ਨੇ ਬਹੁਤ ਗਲਤ ਕੀਤਾ। ਹਾਂਜੀ ਬਿਲਕੁਲ, ਕਹਾਣੀ ਸੁਣ ਕੇ ਤੁਸੀਂ ਕਹਾਣੀ ਬਾਰੇ ਵਿਚਾਰ ਰੱਖੇ, ਤੁਹਾਡਾ ਧੰਨਵਾਦ। ਸੁਖਨੂਰ ਸਿੰਘ ਸਿੱਧੂ, ਬਹੁਤ ਵਧੀਆ ਕਹਾਣੀ ਹੈ ਜੀ, ਧੰਨਵਾਦ ਜੀ। ਹੋਰ ਵੀ ਆਪਾਂ ਨੂੰ ਨਵੇਂ ਕਮੈਂਟ, ਨਵੇਂ ਸਬਸਕ੍ਰਾਈਬਰ ਆਪਣੇ ਨਾਲ ਜੁੜੇ ਸੀ, ਉਹ ਉਸ ਤੋਂ ਪਿਛਲੀ ਵੀਡੀਓ ਦੇ ਵਿੱਚ ਹੋਣਗੇ। ਤੇ ਚਲੋ ਆਪਾਂ ਜਿਹੜੇ ਨਵੇਂ ਸਬਸਕ੍ਰਾਈਬਰ ਜੁੜੇ ਹੈਗੇ, ਨੱਥਾ ਸਿੰਘ ਦਿਓਲ ਵੀਰੇ ਨੇ ਨਾ ਪਿਛਲੀ ਵੀਡੀਓ ਤੇ ਵੀ ਕਮੈਂਟ ਕੀਤਾ ਸੀ, very nice story sister Kirna. ਜਦੋਂ ਤੁਸੀਂ ਮੈਨੂੰ ਕਿਰਨਾ ਕਹਿੰਦੇ ਹੋ ਨਾ, ਮੈਨੂੰ ਬਿਲਕੁਲ ਐਂ ਓਪਰਾ ਨਹੀਂ ਲੱਗਦਾ, ਕਿਉਂਕਿ ਮੈਨੂੰ ਛੋਟੀ ਹੁੰਦੀ ਨੂੰ ਸਾਰੇ ਕਿਰਨਾ ਕਹਿੰਦੇ ਹੁੰਦੇ ਸੀ। ਪੇਕਿਆਂ ਦਾ ਨਾਮ ਕਿਰਨਾ ਹੀ ਆ ਮੇਰਾ, ਤੇ ਇਹ ਤਾਂ ਐਂ ਹੁੰਦਾ ਵੀ ਚਲੋ ਹੁਣ ਸਾਰੇ ਕਿਰਨ ਕਹਿਣ ਲੱਗ ਗਏ, ਉੱਥੇ ਕਿਰਨਾ ਕਹਿੰਦੇ ਸੀਗੇ। ਤੁਸੀਂ ਵੀ ਜਮਾਂ ਉਵੇਂ ਹੀ ਕਹਿੰਦੇ ਹੋ ਕਿਰਨਾ। ਤੁਸੀਂ ਕਿਹਾ ਸੀ ਨੱਥਾ ਨਿੰਮਾ ਮਾਮਾ ਤੇ ਛੋਟਾ ਜਿਹਾ ਮੱਖਣ, ਅਸੀਂ ਇਕੱਠੇ ਕਹਾਣੀ ਦਾ ਆਨੰਦ ਲੈਂਦੇ ਹਾਂ, kahaniya ਬਹੁਤ ਵਧੀਆ ਤੇ ਸੁਣਨ ਵਾਲੀਆਂ ਹੁੰਦੀਆਂ ਨੇ। ਤੁਸੀਂ ਸਾਰੇ ਆਪਣੇ ਆਪਣੇ ਫੋਨ ਤੋਂ ਕਹਾਣੀ ਸੁਣਿਆ ਕਰੋ, ਠੀਕ ਹੈ, ਕਿਉਂਕਿ ਸਾਰਿਆਂ ਕੋਲ ਫੋਨ ਹੋਣਗੇ, ਉਹਦੇ ਨਾਲ ਮੈਨੂੰ ਵੱਧ Support ਮਿਲੂਗੀ। ਜਦੋਂ ਤੁਸੀਂ ਅਲੱਗ-ਅਲੱਗ ਫੋਨ ਤੇ ਚਲਾਓਗੇ ਤਾਂ ਮੇਰੀ ਕਹਾਣੀ ਦੀ ਰੀਚ ਹੈ ਜਿਹੜੀ ਵਧੂਗੀ। ਆਪਣਾ ਚੈਨਲ ਜਿਵੇਂ ਆਪਣੇ ਸਬਸਕ੍ਰਾਈਬਰ 91,000 ਹੋ ਗਏ, ਆਪਣੇ ਵਿਊ ਬਹੁਤ ਘੱਟ ਹੁੰਦੇ ਆ। ਇਸ ਕਰਕੇ ਕੋਸ਼ਿਸ਼ ਕਰਿਆ ਕਰੋ, ਜੇ ਮਤਲਬ ਤੁਸੀਂ ਚਾਰ ਜਾਣੇ ਕਹਾਣੀ ਸੁਣਦੇ ਹੋ ਤਾਂ ਚਾਰੋਂ ਆਪਣੇ ਆਪਣੇ ਫੋਨ ਤੋਂ ਸੁਣ ਲਿਆ ਕਰੋ, ਕਿਉਂਕਿ ਕਹਾਣੀ ਸੁਣਨ ਨਾਲ ਬਾਹਲਾ ਡਾਟਾ ਨਹੀਂ ਖਤਮ ਹੁੰਦਾ ਹੈਗਾ। ਵੈਸੇ ਵੀ ਅੱਜ ਕੱਲ੍ਹ ਸਾਰਿਆਂ ਕੋਲੇ ਅਨਲਿਮਟਿਡ ਡਾਟਾ ਹੀ ਹੁੰਦਾ ਗਾ।
ਤੇ ਅੱਗੇ ਗੁਰਨੈਬ ਸਿੰਘ, ਵਧੀਆ ਸਟੋਰੀ। ਇਹ ਆਪਣੇ ਨਵੇਂ ਸਬਸਕ੍ਰਾਈਬਰ ਨੇ, ਇਹਨਾਂ ਦਾ ਪਹਿਲੀ ਵਾਰ ਕਮੈਂਟ ਆਇਆ। ਫਿਰ ਨਾ ਕਈ ਵਾਰੀ ਇਹ ਹੁੰਦਾ ਵੀ ਆਪਾਂ ਪਿਛਲੀ ਵੀਡੀਓ ਦੇ ਕਮੈਂਟ ਪੜ੍ਹ ਦਿੰਨੇ ਆ ਤੇ ਫਿਰ ਉਸ ਤੋਂ ਪਿਛਲੀ ਦੇ ਜਦੋਂ ਨਹੀਂ ਪੜ੍ਹਦੇ, ਫਿਰ ਨਵੇਂ ਸਬਸਕ੍ਰਾਈਬਰ ਨੇ ਕਮੈਂਟ ਕੀਤੇ ਹੁੰਦੇ ਆ, ਫਿਰ ਉਹਨਾਂ ਨੂੰ ਐਂ ਲੱਗਦਾ ਵੀ ਸਾਡਾ ਨਾਮ ਨਹੀਂ ਬੋਲਿਆ। ਤੇ ਅੱਗੇ Mandeep Kaur, very nice and motivational story. ਹਾਂਜੀ ਮਨਦੀਪ ਕੌਰ ਜੀ ਤੇ ਗੁਰਨੈਬ ਸਿੰਘ ਜੀ, ਤੁਸੀਂ ਸਾਡੇ ਨਾਲ ਕਿੱਥੋਂ ਜੁੜੇ ਹੋ? ਪਲੀਜ਼ ਤੁਸੀਂ ਸਾਨੂੰ ਜ਼ਰੂਰ ਦੱਸਿਓ। ਅੱਗੇ ਸਰਬਜੀਤ ਕੌਰ ਜੀ, ਸਿੱਧੂ ਸਿੱਧੂ 65, ਇਹ ਮੇਰੀ ਸਿਸਟਰ ਆ। ਸੁੱਖਾ ਸਿੰਘ ਸਰਾਰੀ, ਇਹ ਮੇਰੇ ਵੀਰ ਜੀ, ਇਹ ਕਹਿੰਦੇ ਆ ਵੀ ਸਾਡੇ ਕੋਲੇ ਅੱਜ ਕੱਲ੍ਹ ਨੈਟਵਰਕ ਬਹੁਤ ਘੱਟ ਹੁੰਦਾ, ਇਸ ਕਰਕੇ ਕਮੈਂਟ ਵੀ ਕਈ ਵਾਰੀ ਨਹੀਂ ਹੁੰਦਾ। ਅੱਗੇ ਪ੍ਰੀਤਮ ਸਿੰਘ ਜੀ, ਇਹ ਵੀ ਆਪਣੇ ਚੈਨਲ ਤੇ ਪਿਛਲੇ ਦਿਨਾਂ ਤੋਂ ਆਪਣੇ ਚੈਨਲ ਦੇ ਨਾਲ ਜੁੜੇ ਨੇਗੇ। ਬੱਚਿਆਂ ਦੇ ਵਾਸਤੇ motivational ਕਹਾਣੀ ਹੈ। ਤੀਰਥ ਕੌਰ ਜੀ, ਬਹੁਤ ਵਧੀਆ ਕਹਾਣੀ। ਅੱਗੇ ਲਵਜੀਤ ਗਿੱਲ, ਕਹਾਣੀ ਆਵਾਜ਼ ਗੁੱਡ। ਗੁਰਨੈਬ ਸਿੰਘ ਜੀ ਫਿਰ, ਨਿਊ ਫੈਸ਼ਨ ਬੁਟੀਕ, ਰਾਜ ਜੀ, ਗੁਰਜੰਟ ਸਿੰਘ ਜੀ। ਹਾਂਜੀ ਗੁਰਜੰਟ ਸਿੰਘ ਜੀ, ਤੁਸੀਂ ਬਹੁਤ ਸਮੇਂ ਤੋਂ ਬਾਅਦ ਕਮੈਂਟ ਕੀਤਾ। ਪਹਿਲਾਂ ਤੁਸੀਂ ਲਗਾਤਾਰ ਆਪਣੀਆਂ kahaniya ਸੁਣਦੇ ਸੀ, ਪਰ ਹੁਣ ਤੁਸੀਂ ਕਦੇ ਵੀ ਆਪਣੇ ਚੈਨਲ ਤੇ ਨਹੀਂ ਆਏ। ਪਰਸੋਂ ਜ਼ਰੂਰ ਤੁਸੀਂ ਆਏ ਸੀ, ਆਪਣੀ ਕਹਾਣੀ ਤੇ ਕਮੈਂਟ ਕਰਕੇ ਗਏ ਹੋ। ਅੱਗੇ ਨਰਿੰਦਰ ਕੌਰ ਜੀ ਤੇ ਸੁਰਜੀਤ ਕੌਰ ਜੀ, ਸੁਰਜੀਤ ਕੌਰ ਜੀ ਵੀ ਆਪਣੇ ਨਾਲ ਨਵੇਂ ਜੁੜੇ ਨੇ। Baljinder Singh ji, Banita Rani, Gurnaib Singh, I like this story, Gaggu Gill, Kala Sharma, Kashmir Khakh, Pargat Singh, Gurmeet ਦੀਦੀ ਨੇ ਇਹ, ਨਵਜੋਤ ਕੌਰ, ਬਾਈ ਜੀ, ਅਜੈਬ ਸਿੰਘ, ਚੈਨ ਸਿੰਘ, ਸੁਰਜੀਤ ਸਿੰਘ ਕਲਕੱਤਾ। ਅੱਗੇ ਅਵਿਰਾਜ ਸਿੰਘ, ਚੈਨ ਸਿੰਘ, ਅਗਮਜੋਤ। ਹਾਂਜੀ ਦੋਸਤੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆਪਣੇ ਚੈਨਲ ਨੂੰ ਦਿਲੋਂ Support ਕਰਨ ਲਈ। ਮਿਲਾਂਗੇ ਆਪਾਂ ਕੱਲ੍ਹ ਨੂੰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।